ਆ ਜਿਹੜਾ ਡਫੂਸ ਵਿਖਾਉਣ ਲਈ, ਟੌਹਰ ਟਪੱਕਾ ਕਰਨ ਦੇ ਲਈ ਕੁਝ ਲੋਕ ਸਰਕਾਰੀ ਗਨਮੈਨ ਲੈਂਦੇ ਸੀ, ਉਹਨਾਂ ਦੇ ਲਈ ਬੁਰੀ ਖਬਰ ਹੈ, ਕਿਉਂਕਿ ਇਹਦੇ ਉੱਪਰ ਅੱਜ ਇੱਕ ਨਵੀਂ ਨੀਤੀ ਬਣੀ ਹੈ। ਹੁਣ ਸਵਾਲ ਇਹ ਹੈ ਕਿ ਕੀ ਇਹ ਨਵੀਂ ਨੀਤੀ ਕਾਗਜ਼ਾਂ ਦਾ ਸ਼ਿੰਗਾਰ ਹੀ ਬਣ ਕੇ ਰਹਿ ਜਾਏਗੀ ਜਾਂ ਲਾਗੂ ਵੀ ਹੋਏਗੀ? ਤੇ ਜੇ ਲਾਗੂ ਹੋਏਗੀ ਤਾਂ ਫਿਰ ਕੀ ਆ ਵੀਆਈਪੀ ਕਲਚਰ ਹੈ ਜਿਹੜਾ ਗਨਮੈਨ ਰੱਖਣ ਵਾਲਾ, ਕੀ ਇਹ ਖਤਮ ਹੋਏਗਾ? ਇਹ ਜਿਹੜਾ ਟੌਹਰ ਟਪੱਕੇ ਦੇ ਲਈ ਆ ਨਿੱਕੇ ਮੋਟੇ ਜਿਹੜੇ ਸਿਆਸੀ ਲੀਡਰ ਨੇ ਇਹ, ਜਾਂ ਕਈ ਧਾਰਮਿਕ ਬੰਦੇ ਨੇ, ਜਾਂ ਕਈ ਕਲਾਕਾਰ ਨੇ ਜਿਹੜੇ ਸਰਕਾਰੀ ਗਨਮੈਨ ਲੈਂਦੇ ਸੀ, ਕੀ ਇਹਦੇ ਤੇ ਰੋਕ ਲੱਗੇਗੀ? ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਨੀਤੀ ਬਣੀ ਕੀ ਹੈ। ਨੀਤੀ ਭਾਈ ਬਣੀ ਹੈ, ਅੱਜ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਹਾਈ ਕੋਰਟ ਦੇ ਵਿੱਚ ਨਵੀਂ ਨੀਤੀ ਪੇਸ਼ ਕੀਤੀ ਹੈ, ਕਿਉਂਕਿ ਹਾਈ ਕੋਰਟ ਦੇ ਵਿੱਚ ਇਸ ਮੁੱਦੇ ਤੇ ਸੁਣਵਾਈ ਹੋਈ ਹੈ ਵੀ ਪੰਜਾਬ ਦੇ ਵਿੱਚ ਕਰੀਬ ਨੌਂ ਸੌ ਦੇ ਕਰੀਬ ਬੰਦਿਆਂ ਨੇ ਗਨਮੈਨ ਲਏ ਹੋਏ ਨੇ, ਜਿਨ੍ਹਾਂ ਚੋਂ ਬਹੁਤਿਆਂ ਨੂੰ ਨਾ ਕੋਈ ਸੀਰੀਅਸ ਖਤਰਾ ਹੈ, ਨਾ ਕੋਈ ਉਹਨਾਂ ਨੂੰ ਬਹੁਤੀ ਲੋੜ ਹੈ, ਐਵੇਂ ਬਸ ਵਿਆਹਾਂ ਸ਼ਾਦੀਆਂ 'ਚ ਤੇ ਨਾਲ ਦੋ ਤਿੰਨ ਰੱਖ ਕੇ ਤੇ ਆਪਦਾ ਰੋਬ ਜਮਾਉਣ ਲਈ ਜਾਂ ਟੌਰ ਟਪੱਕਾ ਕਰਨ ਲਈ ਗਨਮੈਨ ਰੱਖੇ ਨੇ, ਵੀ ਇਹ ਬੰਦ ਹੋਣੇ ਚਾਹੀਦੇ ਨੇ। ਔਰ ਨੌਂ ਸੌ ਬੰਦੇ ਨੂੰ ਗਨਮੈਨ ਮਿਲੇ ਹੋਏ ਨੇ ਪੰਜਾਬ 'ਚ, ਜਿਹਦੇ ਵਿੱਚੋਂ ਉਨਤਾਲੀ ਕੁ ਬੰਦੇ ਨੇ ਜਿਹੜੇ ਉਹਨਾਂ ਗਨਮੈਨਾਂ ਦਾ ਖਰਚਾ ਦਿੰਦੇ ਸੀ ਤੇ ਬਾਕੀ ਸਾਰੇ ਲੋਕਾਂ ਦੇ ਖਰਚੇ ਤੇ। ਮਤਲਬ ਕਿ ਜਦੋਂ ਕੋਈ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਗਨਮੈਨ ਦਿੱਤੇ ਜਾਂਦੇ ਨੇ, ਤਾਂ ਤੁਹਾਨੂੰ ਪਤਾ ਹੈ ਕਿ ਸਰਕਾਰੀ ਮੁਲਾਜ਼ਮਾਂ ਨੂੰ ਜਿਹੜੀ ਤਨਖਾਹ ਦਿੱਤੀ ਜਾਂਦੀ ਹੈ ਉਹ ਖਜ਼ਾਨੇ 'ਚੋਂ ਦਿੱਤੀ ਜਾਂਦੀ ਹੈ, ਤੇ ਖਜ਼ਾਨੇ 'ਚ ਜਿਹੜਾ ਪੈਸਾ ਜਾਂਦਾ ਉਹ ਜਿਹੜੇ ਆਪਣੇ ਸਾਰਿਆਂ ਤੇ ਟੈਕਸ ਲੱਗਦੇ ਨੇ, ਜਦੋਂ ਆਪਾਂ ਚੀਜ਼ਾਂ ਖਰੀਦਦੇ ਹਾਂ, ਕੋਈ ਚੀਜ਼ ਖਰੀਦੋ ਟੈਕਸ ਲੱਗਦਾ ਹੈ, ਉੱਥੋਂ ਤਨਖਾਹ ਬਣਦੀ ਹੈ। ਮਤਲਬ ਲੋਕਾਂ ਦੇ ਟੈਕਸਾਂ ਨਾਲ ਕਈ ਬੰਦਿਆਂ ਦੇ ਟੌਰ ਟਪੱਕੇ ਵਾਲੇ ਗਨਮੈਨ ਜਿਹੜੇ ਨੇ ਉਹ ਰੱਖੇ ਹੋਏ ਨੇ। ਤਾਂ ਇਹਦੇ ਤੇ ਨਵੀਂ ਨੀਤੀ ਇਹ ਬਣੀ ਹੈ ਵੀ ਜਿਹੜੇ ਬੰਦੇ ਕੋਲ ਤਾਂ ਤਿੰਨ ਲੱਖ ਤੋਂ ਘੱਟ ਆਮਦਨ ਹੈ ਤੇ ਉਹਨੂੰ ਸੱਚੀ ਮੁੱਚੀ ਕੋਈ ਵੱਡੀ ਧਮਕੀ ਹੈ, ਸੱਚੀ ਮੁੱਚੀ ਕੋਈ ਵੱਡਾ ਖਤਰਾ ਹੈ, ਉਹ ਤਾਂ ਭਾਈ ਮੁਫਤ ਚ ਗਨਮੈਨ ਸਰਕਾਰ ਦੇ ਲੈ ਸਕਦਾ ਹੈ। ਪਰ ਜਿਹਦੀ ਆਮਦਨ ਤਿੰਨ ਲੱਖ ਤੋਂ ਵੱਧ ਹੈ ਤੇ ਉਹਨੂੰ ਉਹਨੇ ਜੇ ਗਨਮੈਨ ਲੈਣੇ ਨੇ ਤਾਂ ਗਨਮੈਨਾਂ ਦਾ ਖਰਚਾ ਉਹ ਦਊਗਾ ਹੀ ਦਊਗਾ। ਇੱਕ ਲੱਖ ਰੁਪਈਆ ਇੱਕ ਪੁਲਿਸ ਮੁਲਾਜ਼ਮ ਦਾ ਖਰਚਾ ਹੋਊਗਾ ਜਿਹੜਾ ਉਹਨੂੰ ਦੇਣਾ ਪਊਗਾ। ਹੁਣ ਮੈਨੂੰ ਲੱਗਦਾ ਹੈ ਇਹ ਗੱਲ ਠੀਕ ਹੈ, ਕਿਉਂਕਿ ਪਹਿਲੀ ਗੱਲ ਜਿਨ੍ਹਾਂ ਲੋਕਾਂ ਨੂੰ ਤਾਂ ਸੁਰੱਖਿਆ ਦੀ ਲੋੜ ਹੈ ਉਹਨਾਂ ਦੀ ਰੱਖਿਆ ਲਈ ਤਾਂ ਪੁਲਿਸ ਜਾਂ ਸੁਰੱਖਿਆ ਕਦੀ ਛੇਤੀ ਪਹੁੰਚਦੀ ਨਹੀਂ ਹੈਗੀ। ਆ ਰਸਤੇ 'ਚ ਜਾਂਦੀ ਆਮ ਜਨਤਾ ਲੁੱਟੀ ਜਾਂਦੀ ਹੈ, ਲੁੱਟਾਂ ਖੋਹਾਂ ਹੁੰਦੀਆਂ ਨੇ, ਮਤਲਬ ਉੱਥੇ ਛੇਤੀ ਨਾ ਕੋਈ ਪੁਲਿਸ ਪਹੁੰਚਦੀ ਨਾ ਪ੍ਰਸ਼ਾਸਨ। ਤੇ ਜਿਨ੍ਹਾਂ ਨੇ ਟੌਰ ਟਪੱਕਾ ਕਰਨਾ, ਤੁਸੀਂ ਦੇਖ ਲਓ ਆ ਨਿੱਕੇ ਨਿੱਕੇ ਲੀਡਰ ਨੇ, ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ ਉਹਦੇ ਆ ਨਿੱਕੇ ਮੋਟੇ ਜਿਹੜੇ ਹੇਠਲੇ ਲੀਡਰ ਹੁੰਦੇ ਨੇ ਉਹ ਵੀ ਨਾਲ ਦੋ ਗਨਮੈਨ ਲਈ ਫਿਰਦੇ ਨੇ, ਜਿੱਧਰ ਨੂੰ ਜਾਣਾ ਨਾਲ ਐਵੇਂ ਟੌਰ ਦੇ ਲਈ ਉਹ ਗਨਮੈਨਾਂ ਨੂੰ ਕਿਹਾ ਹੁੰਦਾ ਮੇਰੇ ਸੱਜੇ ਖੱਬੇ ਰਹਿਣਾ, ਵਿਆਹ ਜਾਣਾ, ਸ਼ਾਦੀ ਜਾਣਾ, ਮਰਨੇ ਦੇ ਭੋਗ ਤੇ ਜਾਣਾ, ਸਿਰਫ ਆਪਦਾ ਡਫੂਸ ਵਿਖਾਉਣ ਲਈ। ਤੇ ਦੂਜੀ ਗੱਲ, ਜਿਹੜੇ ਧਾਰਮਿਕ ਬੰਦੇ ਸਿਕਿਉਰਿਟੀ ਲੈਂਦੇ ਨੇ, ਜਿਹੜੇ ਧਾਰਮਿਕ ਪ੍ਰਚਾਰਕ ਜਾਂ ਜਿਹੜੇ ਧਾਰਮਿਕ ਬੰਦੇ ਜਿਹੜੇ ਇਹ ਮੰਨਦੇ ਨੇ ਵੀ ਜਿਹੜੀ ਜਨਮ ਤੇ ਮੌਤ ਆ, ਇਹ ਧੁਰੋਂ ਲਿਖੀ ਆ, ਜਿਹੜੇ ਧਾਰਮਿਕ ਸ਼ਖਸੀਅਤਾਂ ਇਹ ਮੰਨਦੀਆਂ ਨੇ ਵੀ ਸਵਾਸ ਜਿਹੜੇ ਨੇ, ਸਾਹ ਜਿਹੜੇ ਨੇ, ਇਹ ਵੱਧ ਘੱਟ ਹੋ ਹੀ ਨਹੀਂ ਸਕਦੇ, ਇਹ ਜਿੰਨੇ ਧੁਰੋਂ ਲਿਖੇ ਨੇ ਓਨੇ ਹੀ ਰਹਿਣੇ ਨੇ ਤੇ ਜਿੱਥੇ ਲਿਖੀ ਆ ਉੱਥੇ ਮੌਤ ਆ ਹੀ ਜਾਣੀ ਆ, ਉਹਨਾਂ ਨੂੰ ਸਿਕਿਉਰਿਟੀ ਦੀ ਲੋੜ ਕੀ ਆ ਭਾਈ? ਕੀ ਸਿਕਿਉਰਿਟੀ ਜੇ ਗਨਮੈਨ ਉਹ ਉਹ ਉਹਨਾਂ ਦੇ ਸਵਾਸ ਵਧਾ ਦੇਗਾ? ਮੰਨ ਲਓ ਨਾਲ ਦੋ ਬੰਦੂਕਾਂ ਵਾਲੇ ਹੋਣ ਤੇ ਜਿੱਥੇ ਲਿਖੀ ਹੈ, ਜਿੱਥੇ ਆਉਣੀ ਹੈ, ਤਾਂ ਫਿਰ ਉਹ ਮੁੜ ਜੂਗੀ। ਜਿਹੜੇ ਧਾਰਮਿਕ ਵਿਅਕਤੀ ਲਿਖੀਆਂ ਨੂੰ ਮੰਨਦੇ ਨੇ ਜਾਂ ਇਹ ਗੱਲਾਂ ਕਰਦੇ ਨੇ ਵੀ ਵੇਖੋ ਜੀ ਸਵਾਸ ਧੁਰੋਂ ਲਿਖੇ ਨੇ, ਉਹਨਾਂ ਨੂੰ ਤਾਂ ਸਿਕਿਉਰਿਟੀ ਲੈਣੀ ਹੀ ਨਹੀਂ ਚਾਹੀਦੀ। ਉਹਨਾਂ ਦਾ ਤਾਂ ਨੈਤਿਕ ਤੌਰ ਤੇ ਮਤਲਬ ਹੀ ਨਹੀਂ ਬਣਦਾ। ਬੜੇ ਇੱਥੇ ਧਾਰਮਿਕ ਸ਼ਖਸੀਅਤਾਂ ਨੇ, ਧਾਰਮਿਕ ਬੰਦੇ ਨੇ, ਵੱਖ-ਵੱਖ ਧਰਮਾਂ ਦੇ ਨਾਲ ਜੁੜੇ, ਜਿਹੜੇ ਸਿਕਿਉਰਟੀਆਂ ਲਈ ਫਿਰਦੇ ਨੇ। ਮੈਨੂੰ ਲੱਗਦਾ ਇੱਕ ਗੱਲ ਕਰਨੀ ਚਾਹੀਦੀ ਹੈ, ਜਾਂ ਤਾਂ ਉਹ ਇਹ ਕਹਿਣ ਵੀ ਧੁਰੋਂ ਨਹੀਂ ਲਿਖੀ ਹੁੰਦੀ, ਇਹ ਸਵਾਸ ਜਿਹੜੇ ਨੇ ਇਹ ਵਧਾਏ ਤੇ ਘਟਾਏ ਜਾ ਸਕਦੇ ਨੇ, ਸਿਕਿਉਰਿਟੀ ਰੱਖਣ ਦੇ ਨਾਲ ਮਤਲਬ ਜ਼ਿੰਦਗੀ ਵੱਧ ਸਕਦੀ ਹੈ, ਜੇ ਨਾ ਰੱਖੀਏ ਤੇ ਕੋਈ ਮਾਰ ਸਕਦਾ ਹੈ, ਉਹਨਾਂ ਨੂੰ ਤਾਂ ਰੱਖ ਲੈਣੇ ਚਾਹੀਦੇ ਨੇ। ਲੋਕਾਂ ਲਈ ਤਾਂ ਪ੍ਰਚਾਰ ਇਹ ਕਰਦੇ ਨੇ ਵੀ ਇਹ ਧੁਰੋਂ ਲਿਖੇ ਨੇ, ਜਿੱਥੇ ਆ ਗਈ ਉਹਨੂੰ ਕੋਈ ਰੋਕ ਨਹੀਂ ਸਕਦਾ, ਤੇ ਆਪਦੇ ਲਈ ਗਨਮੈਨ। ਹੁਣ ਇਸ ਤੋਂ ਇਲਾਵਾ ਆ ਜਿਹੜੇ ਸਿੰਗਰ ਨੇ ਜਾਂ ਕਲਾਕਾਰ ਨੇ, ਇਹਨਾਂ ਨੇ ਪੰਜਾਬ ਪੁਲਿਸ ਦੀ ਸਿਕਿਉਰਿਟੀ ਲਈ ਹੋਈ ਹੈ। ਹੁਣ ਇਹ ਜਿਹੜੇ ਸਿੰਗਰ ਜਾਂ ਕਲਾਕਾਰ ਨੇ ਜਿਹੜੇ ਕਰੋੜਾਂ ਰੁਪਈਆ ਮਹੀਨੇ ਦਾ ਕਮਾਉਂਦੇ ਨੇ ਆਪਦੇ ਪ੍ਰੋਗਰਾਮ ਕਰਕੇ ਜਾਂ ਗੀਤਾਂ ਫਿਲਮਾਂ ਦੇ ਰਾਹੀਂ ਜਾਂ ਮਸ਼ਹੂਰੀਆਂ ਕਰਕੇ, ਬਿਲਕੁਲ ਮੁਫਤ ਚ ਸਿਕਿਉਰਿਟੀ ਇਹਨਾਂ ਨੂੰ ਨਹੀਂ ਮਿਲਣੀ ਚਾਹੀਦੀ। ਵਾਕਿਆ ਹੀ ਇਹਨਾਂ ਨੂੰ ਪੈਸੇ ਲੱਗਣੇ ਚਾਹੀਦੇ ਨੇ। ਹਾਂ, ਵਾਕਿਆ ਹੀ ਸੱਚਮੁੱਚ ਸਿਕਿਉਰਿਟੀ ਉਸ ਬੰਦੇ ਨੂੰ ਮਿਲਣੀ ਚਾਹੀਦੀ ਹੈ ਜਿਹਨੂੰ ਵੱਡਾ ਕੋਈ ਖਤਰਾ ਹੈ, ਉਹ ਚਾਹੇ ਗਰੀਬ ਹੈ, ਉਹਨੂੰ ਮੁਫਤ ਚ ਸਿਕਿਉਰਿਟੀ ਮਿਲਣੀ ਚਾਹੀਦੀ ਹੈ। ਪਰ ਉਹਨਾਂ ਨੂੰ ਨਾ ਕਦੇ ਮਿਲੀ ਤੇ ਨਾ ਹੀ ਕਦੇ ਮਿਲਣੀ, ਜਿੰਨੀਆਂ ਮਰਜ਼ੀ ਨੀਤੀਆਂ ਬਣਾ ਲਓ। ਅੱਜ ਆ ਜਿਹੜੀ ਨੀਤੀ ਬਣੀ ਹੈ, ਚੰਗੀ ਗੱਲ ਹੈ ਜੇ ਇਹ ਲਾਗੂ ਹੋਵੇ, ਪਰ ਉਮੀਦ ਬਹੁਤ ਘੱਟ ਹੈ, ਕਿਉਂਕਿ ਨੀਤੀਆਂ ਤਾਂ ਬਹੁਤ ਬਣੀਆਂ ਹੁਣ ਤੱਕ, ਪਰ ਲਾਗੂ ਨਹੀਂ ਹੁੰਦੀਆਂ। ਨੀਤੀਆਂ ਕਾਗਜ਼ਾਂ 'ਚ ਬਣੀਆਂ ਹੀ ਰਹਿ ਜਾਂਦੀਆਂ ਨੇ, ਲਾਗੂ ਤਾਂ ਹੁੰਦੀਆਂ ਹੀ ਨਹੀਂ। ਇਸ ਕਰਕੇ ਕਦੇ ਉਹ ਉਹ ਨੀਤੀਆਂ ਜਿਹੜੀਆਂ ਨੇ ਲੋਕਾਂ ਨੂੰ ਦਿਖਦੀਆਂ ਨਹੀਂ ਹੈਗੀਆਂ। ਹੁਣ ਹੁਣ ਜਿਹੜੀ ਇਹ ਨੀਤੀ ਬਣੀ ਹੈ ਸਿਕਿਉਰਿਟੀ ਦੇ ਮੁੱਦੇ ਤੇ, ਇਹ ਲਾਗੂ ਹੋਣੀ ਚਾਹੀਦੀ ਹੈ। ਤੇ ਇੱਥੇ ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਜਦੋਂ ਆਈ ਸੀ, ਸਰਕਾਰ ਬਣਾਉਣੀ ਸੀ, ਤਾਂ ਉਦੋਂ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਆ ਗਏ ਤਾਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਆਹ ਗਨਮੈਨ ਜਿਹੜੇ ਨਾਲ ਰੱਖਦੇ ਆ ਮੰਤਰੀ ਸੰਤਰੀ ਤੇ ਐਮਐਲਏ, ਇਹ ਕੰਮ ਬਿਲਕੁਲ ਬੰਦ ਕਰ ਦਿਆਂਗੇ। ਨਹੀਂ ਹੋਇਆ, ਉਸ ਤੋਂ ਵੀ ਵੱਧ ਗਿਆ। ਹੁਣ ਕਈ ਭਰਾ ਕਹਿੰਦੇ ਨੇ ਪ੍ਰੋਟੋਕੋਲ ਹੁੰਦਾ ਜੀ, ਇਹ ਪ੍ਰੋਟੋਕੋਲ ਤੇ ਪ੍ਰੋਟੋਕੋਲ ਬਣਾਇਆ ਕਿਹਨੇ ਆ? ਸਰਕਾਰ ਚਾਹਵੇ ਤੇ ਉਹ ਪ੍ਰੋਟੋਕੋਲ ਬਦਲ ਸਕਦੀ ਹੈ, ਚੇਂਜ ਕਰ ਸਕਦੀ ਹੈ। ਹੁਣ ਪ੍ਰੋਟੋਕੋਲ ਦੇ ਬਹਾਨੇ ਦੇ ਨਾਲ ਆਪਦੀਆਂ ਹੀ ਕਈਆਂ ਗੱਲਾਂ ਲਾਗੂ ਨਾ ਕਰਨੀਆਂ। ਕੱਲ੍ਹ ਇੱਕ ਬੰਦਾ ਮੇਰੇ ਨਾਲ ਬਹਿਸੀ ਗਿਆ, ਉਹ ਕਹਿੰਦਾ ਸੀ ਮੈਂ ਪੱਤਰਕਾਰ ਆ, ਮੇਰੇ ਨਾਲ ਉਹ ਬਹਿਸਦਾ ਰਿਹਾ ਵੀ ਦੇਖੋ ਮੈਂ ਜਦੋਂ ਉਹਦੇ ਨਾਲ ਗੱਲ ਕੀਤੀ ਵੀ ਸਰਕਾਰ ਜਿਹੜੀ ਆ, ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਇਹ ਕਹਿੰਦੇ ਸੀ ਵੀ ਇਹ ਜਿਹੜਾ ਵੀਆਈਪੀ ਕਲਚਰ ਹੈ ਖਤਮ ਹੋਣਾ ਚਾਹੀਦਾ, ਇੰਨੇ ਗਨਮੈਨ ਇਹ ਕਾਹਦੇ ਵਾਸਤੇ ਨੇ ਜੇ ਲੋਕ ਪਿਆਰ ਕਰਦੇ ਨੇ ਤਾਂ। ਤਾਂ ਉਹ ਮੈਨੂੰ ਕਹਿੰਦਾ, ਯਾਰ ਇਹ ਤਾਂ ਪ੍ਰੋਟੋਕੋਲ ਹੈ। ਮੈਂ ਉਹਨੂੰ ਇਹ ਕਿਹਾ ਵੀ ਪ੍ਰੋਟੋਕੋਲ ਫਿਰ ਇਹ ਤਾਂ ਅਕਾਲੀਆਂ ਵਾਰੀ, ਕਾਂਗਰਸ ਵਾਰੀ, ਬੀਜੇਪੀ ਵਾਰੀ ਵੀ ਪ੍ਰੋਟੋਕੋਲ ਹੀ ਸੀ। ਅੱਛਾ, ਹੁਣ ਪ੍ਰੋਟੋਕੋਲ ਦੇ ਨਾਂ ਤੇ ਜੇਕਰ ਇਹ ਕੋਈ ਆਖੇ ਵੀ ਇਹ ਛੱਡ ਹੀ ਨਹੀਂ ਸਕਦੇ, ਇਹ ਗੱਲ ਬਿਲਕੁਲ ਝੂਠੀ ਆ। ਜੇਕਰ ਨੀਅਤ ਹੋਵੇ ਤੇ ਨੀਤੀ ਹੋਵੇ ਤੇ ਵੀਆਈਪੀ ਕਲਚਰ ਛੱਡਣਾ ਹੋਵੇ ਤਾਂ ਪ੍ਰੋਟੋਕੋਲ ਕਿਹਨੇ ਬਦਲਣਾ? ਚੁਣੀ ਹੋਈ ਸਰਕਾਰ ਨੇ ਬਦਲਣਾ। ਸਰਕਾਰ ਕੋਈ ਵੀ ਨੀਤੀ ਕਾਨੂੰਨ ਬਣਾ ਸਕਦੀ ਹੈ। ਜਿਵੇਂ ਅੱਜ ਹੁਣ ਇਹਨਾਂ ਨੇ ਇਹ ਨੀਤੀ ਬਣਾਈ ਹੈ ਬਈ ਜਿਹੜਾ ਮਤਲਬ ਜਿਹਦੀ ਤਿੰਨ ਲੱਖ ਤੋਂ ਵੱਧ ਆਮਦਨ ਹੈ ਉਹਨੂੰ ਗਨਮੈਨ ਦਾ ਖਰਚਾ ਦੇਣਾ ਪਊਗਾ, ਜਾਂ ਜਿਹਨੂੰ ਕੋਈ ਵੱਡੀ ਧਮਕੀ ਨਹੀਂ ਗੀ ਉਹ ਗਨਮੈਨ ਨਹੀਂ ਰੱਖ ਸਕੂਗਾ। ਹੁਣ ਮੈਂ ਇਹ ਵੇਖਣਾ ਚਾਹੂੰਗਾ, ਬਹੁਤ ਸਾਰੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹੈ, ਉਹਨਾਂ ਦੇ ਬਹੁਤ ਸਾਰੇ ਆਗੂ ਨੇ ਜਿਹੜੇ ਜ਼ਿਲ੍ਹਾ ਪੱਧਰ ਦੇ, ਬਲਾਕ ਲੈਵਲ ਦੇ ਆਗੂ ਨੇ, ਜਿਹੜੇ ਜਿਹੜੇ ਸਿਕਿਉਰਿਟੀ ਇੱਕ ਦੋ ਗਨਮੈਨ ਰੱਖ ਕੇ ਚੱਲਦੇ ਨੇ। ਹੁਣ ਵੇਖਣਾ ਇਹ ਆ ਵੀ ਉਹਨਾਂ ਦੀ ਵੀ ਸਿਕਿਉਰਿਟੀ ਹਟਦੀ ਹੈ ਕਿ ਨਹੀਂ, ਕੀ ਉਹਨਾਂ ਨੂੰ ਜ਼ਿਆਦਾ ਖਤਰਾ ਪੈਦਾ ਹੋ ਗਿਆ? ਅੱਛਾ, ਹੁਣ ਦੂਜੀਆਂ ਪਾਰਟੀਆਂ ਦਾ ਵੀ ਇਹੋ ਹਾਲ ਹੈ, ਜਿਹੜਾ ਕਿਹੜਾ ਉੱਥੇ ਥਾਣੇ ਜਾਂ ਜਿਹੜੇ ਜ਼ਿਲ੍ਹਾ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਲ ਥੋੜੀ ਬਹੁਤੀ ਗੰਢ ਤੁੱਪ ਕਰਕੇ ਤੇ ਉਹ ਇੱਕ ਦੋ ਗਨਮੈਨ ਲੈ ਜਾਂਦਾ। ਹੁਣ ਇਹ ਜਿਹੜੀ ਨਵੀਂ ਨੀਤੀ ਅੱਜ ਬਣੀ ਹੈ, ਇਹਦੇ ਤਹਿਤ ਵੇਖਣਾ ਇਹ ਆ ਵੀ ਇਹ ਲਾਗੂ ਕਿੰਨੀ ਹੁੰਦੀ ਹੈ। ਹੁਣ ਬਣਾ ਤਾਂ ਦਿੱਤੀ ਹੈ ਵੀ ਜੇ ਕਿਸੇ ਨੇ ਸਿਕਿਉਰਿਟੀ ਲੈਣੀ ਹੈ ਤੇ ਪਹਿਲਾਂ ਇਜਾਜ਼ਤ ਲੈਣੀ ਪਊਗੀ। ਏ ਡੀਜੀਪੀ ਜਿਹੜੇ ਪੰਜਾਬ ਦੇ ਆ ਉਹ ਸਮੀਖਿਆ ਕਰਨਗੇ ਵੀ ਇਸ ਬੰਦੇ ਨੂੰ ਕਿੰਨੀ ਕੁ ਧਮਕੀ ਹੈ, ਕਿੰਨੀ ਕੁ ਇਹਨੂੰ ਖਤਰਾ ਹੈ, ਤੇ ਫਿਰ ਇਹਨੂੰ ਸਿਕਿਉਰਿਟੀ ਦਿੱਤੀ ਜਾਏ ਕਿ ਨਾ। ਤੇ ਇਹ ਜਿਹੜੇ ਟੌਹਰ ਟਪੱਕੇ ਤੇ ਡਫੂਸ ਵਾਲੇ ਆ, ਇਹਨਾਂ ਸਾਰਿਆਂ ਤੋਂ ਸਿਕਿਉਰਿਟੀ ਵਾਪਸ ਲੈਣੀ ਚਾਹੀਦੀ ਆ। ਤੇ ਜਿਹੜੇ ਕਲਾਕਾਰ ਜਾਂ ਮਸ਼ਹੂਰ ਬੰਦੇ, ਜਿਹੜੇ ਨਾਮੀ ਬੰਦੇ ਨੇ, ਕਮਾਈਆਂ ਬਹੁਤ ਨੇ, ਲੈਣ ਸਿਕਿਉਰਿਟੀ, ਪਰ ਪੰਜਾਬ ਪੁਲਿਸ ਦਾ ਖਰਚਾ ਜਿੰਨੇ ਮੁਲਾਜ਼ਮ ਲੈਣੇ ਨੇ ਉਹ ਦੇਣਾ ਚਾਹੀਦਾ। ਨੀਤੀ ਤਾਂ ਬਣ ਗਈ ਠੀਕ, ਪਰ ਹੁਣ ਇਹ ਲਾਗੂ ਹੁੰਦੀ ਆ ਕਿ ਨਹੀਂ ਹੁੰਦੀ, ਇਹ ਕਾਗਜ਼ਾਂ 'ਚ ਹੀ ਰਹਿ ਜਾਂਦੀ ਆ ਕਿ ਇਹ ਬਾਹਰ ਵੀ ਆਉਂਦੀ ਆ, ਇਹਦਾ ਪਤਾ ਅਜੇ ਲੱਗੂਗਾ। ਹੁਣ ਕੇਜਰੀਵਾਲ ਬਾਰੇ ਇੱਕ ਖਬਰ ਜਿਹੜੀ ਆ ਰਹੀ ਮੈਂ ਉਹ ਵੀ ਸਾਂਝੀ ਕਰ ਲਵਾਂ। ਕੱਲ ਸ਼ਾਮੀ ਖਬਰ ਆਈ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਗਈ। ਜਿਹੜੀ ਰਾਊਜ਼ ਕੋਰਟ ਹੈ ਉਸ ਨੇ ਕੇਜਰੀਵਾਲ ਸਾਹਿਬ ਨੂੰ ਇੱਕ ਲੱਖ ਮੁਚਲਕੇ ਦੇ ਉੱਪਰ ਜ਼ਮਾਨਤ ਦੇਤੀ। ਅੱਜ ਉਹਨਾਂ ਨੇ ਬਾਹਰ ਆਉਣਾ ਸੀ ਤੇ ਅੱਜ ਖਬਰ ਇਹ ਆ ਗਈ ਵੀ ਕੇਜਰੀਵਾਲ ਸਾਹਿਬ ਦੀ ਜਿਹੜੀ ਜ਼ਮਾਨਤ ਆ ਉਹ ਜਿਹੜੀ ਹਾਈ ਕੋਰਟ ਆ ਉਹਨੇ ਉਹਦੇ ਤੇ ਰੋਕ ਲਾਤਾ। ਔਰ ਉਹ ਜਿਵੇਂ ਕਹਿੰਦੇ ਨੇ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ ਵਾਲੀ ਗੱਲ ਇੱਕ ਵਾਰ ਬਣੀ ਹੈ, ਕਿਉਂਕਿ ਥੱਲੇ ਲੱਡੂ ਵੰਡੇ ਜਾ ਚੁੱਕੇ ਸੀ, ਬਹੁਤ ਖੁਸ਼ੀਆਂ ਸੀ, ਆਮ ਆਦਮੀ ਪਾਰਟੀ ਦਾ ਸ਼ੇਰ ਬਾਹਰ ਆ ਰਿਹਾ ਹੈ, ਪ੍ਰਚਾਰ ਹੋ ਰਿਹਾ ਸੀ ਤੇ ਹਾਈ ਕੋਰਟ ਨੇ ਬਾਹਰ ਨਹੀਂ ਆਉਣ ਦਿੱਤਾ, ਇੱਕ ਵਾਰ ਰੋਕ ਲਾ ਦਿੱਤੀ ਆ। ਹਾਂ, ਇਹ ਹੋ ਸਕਦਾ ਹੈ ਇਹ ਹੋ ਸਕਦਾ ਹੈ ਕਿ ਹਾਈ ਕੋਰਟ ਇੱਕ ਵਾਰ ਈਡੀ ਦੀਆਂ ਦਲੀਲਾਂ ਉਹਨੇ ਸੁਣਨੀਆਂ ਨੇ, ਸੁਣ ਕੇ ਹਾਈ ਕੋਰਟ ਵੀ ਜ਼ਮਾਨਤ ਦੇ ਤਾਂ ਸਕਦੀ ਹੈ, ਪਰ ਇੱਕ ਵਾਰ ਕੇਜਰੀਵਾਲ ਦੀ ਜ਼ਮਾਨਤ ਤੇ ਹਾਈ ਕੋਰਟ ਨੇ ਰੋਕ ਲਾ ਦਿੱਤੀ ਹੈ ਔਰ ਵੱਡੀ ਚਰਚਾ ਇਸ ਵਕਤ ਦੀ ਇਹ ਬਣੀ ਹੋਈ ਹੈ। ਬਹੁਤ ਮਿਹਰਬਾਨੀ।